ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Anmol Gurbani Vichar channel ਵਿੱਚ ਆਪ ਜੀ ਦਾ ਸਵਾਗਤ ਹੈ। ਜਗਤ ਭਿਖਾਰੀ ਫਿਰਤ ਹੈ, ਸਭ ਕੋ ਦਾਤਾ ਰਾਮ, ਕਹੋ ਨਾਨਕ ਮਨ ਸਿਮਰਤ ਹੈ, ਪੂਰਨ ਹੋਵੈ ਕਾਮ। ਸੰਸਾਰ ਮੰਗਤੇ ਵਾਂਗ ਫਿਰਦਾ ਹੈ, ਸਭ ਨੂੰ ਦੇਣ ਵਾਲਾ ਪਰਮਾਤਮਾ ਹੀ ਹੈ। ਇਸ ਲਈ ਗੁਰੂ ਜੀ ਫਰਮਾਨ ਕਰਦੇ ਹਨ, ਹੇ ਭਾਈ, ਉਸ ਨੂੰ ਸਿਮਰ ਤਾਂ ਜੋ ਤੇਰੇ ਸਾਰੇ ਕਾਰਜ ਪੂਰੇ ਹੋ ਜਾਣ। ਅਸੀਂ ਉਸ ਨੂੰ ਭਿਖਾਰੀ ਕਹਿੰਦੇ ਹਾਂ ਜੋ ਬਾਜ਼ਾਰ ਵਿੱਚ ਖੜਾ ਪੈਸਾ ਪੈਸਾ ਮੰਗ ਰਿਹਾ ਹੈ। ਅਸਲੀ ਭਿਖਾਰੀ ਤਾਂ ਉਹ ਹੈ ਜੋ ਸਭ ਕੁਝ ਹੁੰਦੇ ਹੋਏ ਵੀ ਪਰਮਾਤਮਾ ਕੋਲੋਂ ਮੰਗੀ ਹੀ ਜਾਂਦਾ ਹੈ ਅਤੇ ਉਸ ਦੀ ਮੰਗ ਦਾ ਅੰਤ ਹੀ ਨਹੀਂ ਹੁੰਦਾ। ਬਚਪਨ ਵਿੱਚ ਇਹ ਮਾਤਾ ਪਿਤਾ ਪਾਸੋਂ ਮੰਗਦਾ ਹੈ, ਫਿਰ ਰਿਸ਼ਤੇਦਾਰਾਂ ਅਤੇ ਭੈਣ ਭਰਾਵਾਂ ਕੋਲੋਂ ਮੰਗਦਾ ਹੈ। ਜਦ ਇਤਨਿਆਂ ਪਾਸੋਂ ਮੰਗ ਕੇ ਵੀ ਪੂਰਤੀ ਨਹੀਂ ਹੁੰਦੀ ਤਾਂ ਫਿਰ ਸਭ ਤੋਂ ਵੱਡੇ ਦਾਤੇ ਪਰਮਾਤਮਾ ਪਾਸੋਂ ਮੰਗਦਾ ਹੈ, ਕਿਉਂਕਿ ਇਸ ਨੂੰ ਹੁਣ ਪਤਾ ਲੱਗ ਗਿਆ ਹੈ ਕਿ ਲੋਕਾਂ ਕੋਲੋਂ ਮੰਗਣਾ ਤਾਂ ਇਸ ਤਰ੍ਹਾਂ ਹੈ ਜਿਵੇਂ ਦੋ ਅੰਨ੍ਹੇ ਇੱਕ ਦੂਜੇ ਕੋਲੋਂ ਠੂਠਾ ਫੜ ਕੇ ਮੰਗ ਰਹੇ ਹੋਣ। ਪਵਿੱਤਰ ਗੁਰਬਾਣੀ ਦਾ ਵੀ ਫਰਮਾਨ ਹੈ, ਸਾਰਾ ਜਗ ਫਿਰ ਕੇ ਵੇਖ ਲੋ, ਦਾਤਾ ਇੱਕ ਹੀ ਹੈ। ਸਭ ਜਗ ਫਿਰ ਮੈਂ ਦੇਖਿਆ, ਹਰ ਇੱਕੋ ਦਾਤਾ। ਦਾਤੇ ਨੇ ਹੀ ਮਾਤਾ ਦੇ ਗਰਭ ਵਿੱਚ ਸਾਡੀ ਰੱਖਿਆ ਕੀਤੀ। ਜਦੋਂ ਉਹ ਬੁੱਢਾ ਹੋ ਗਿਆ ਤਾਂ ਪਰਮਾਤਮਾ ਸਾਕ ਸੰਬੰਧੀ ਪੈਦਾ ਕਰ ਦਿੰਦਾ ਹੈ ਜੋ ਬੈਠੇ ਹੋਏ ਨੂੰ ਭੋਜਨ ਖਵਾਉਂਦੇ ਹਨ। 42 ਲੱਖ ਜੂਨ ਪਾਣੀ ਵਿੱਚ ਰਹਿੰਦੀ ਹੈ, ਉੱਥੇ ਤਾਂ ਕਿਸੇ ਨੇ ਦੁਕਾਨ ਨਹੀਂ ਪਾਈ ਅਤੇ ਖੇਤੀ ਵੀ ਕੋਈ ਨਹੀਂ ਕਰਦਾ। ਦਾਤਾ ਸਭ ਨੂੰ ਰੋਜੀ ਦਿੰਦਾ ਹੈ। ਬੰਦਾ ਦੁਖੀ ਇਸੇ ਲਈ ਹੈ ਕਿ ਉਸਨੇ ਰੱਬ ਦੀ ਚਿੰਤਾ ਨੂੰ ਆਪਣੇ ਉੱਤੇ ਸੁੱਟਿਆ ਹੋਇਆ ਹੈ। ਨਾਨਕ ਚਿੰਤਾ ਮਤ ਕਰੋ, ਚਿੰਤਾ ਤਿਸ ਹੀ ਹੈ, ਜਲ ਮੈਂ ਜੰਤ ਉਪਾਇਨ ਤਿਨਾ ਵੀ ਰੋਜੀ ਦੇ, ਉਥੈ ਹਠ ਨਾ ਚੱਲਈ ਨਾ ਕੋ ਕਿਰਸ ਕਰੇ। ਅਸੀਂ ਜੁਗਾ ਜੁਗੰਤਰਾਂ ਤੋਂ ਉਸ ਦਾਤੇ ਦੀਆਂ ਦਾਤਾਂ ਭੋਗਦੇ ਆ ਰਹੇ ਹਾਂ, ਪਰ ਫਿਰ ਵੀ ਉਸ ਦੇ ਭੰਡਾਰੇ ਮੁੱਕਣ ਵਾਲੇ ਨਹੀਂ ਹਨ। ਉਸਨੇ ਜੀਵਾਂ ਨੂੰ ਬਾਅਦ ਵਿੱਚ ਪੈਦਾ ਕੀਤਾ, ਪਹਿਲੇ ਉਹਨਾਂ ਦਾ ਰਿਜ਼ਕ ਲਿਖਿਆ ਹੈ ਅਤੇ 33 ਕਰੋੜ ਦੇਵੀ ਦੇਵਤੇ ਵੀ ਉਸ ਦਾਤੇ ਕੋਲੋਂ ਹੀ ਦਾਤਾਂ ਮੰਗਦੇ ਹਨ। ਸਰਬੇ ਜਾਚਿਕ ਤੂੰ ਪ੍ਰਭ ਦਾਤਾ, ਦਾਤ ਕਰੇ ਆਪਣੇ ਵਿਚਾਰ, ਕੋਟ 33 ਜਾਚੇ ਪ੍ਰਭ ਨਾਇਕ, ਦੇ ਦੇ ਤੋਟ ਨਾਹੀ ਭੰਡਾਰ। ਇਸ ਲਈ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਆਖਦੇ ਹਨ, ਸੰਸਾਰ ਮੰਗਤਾ ਹੈ, ਦਾਤਾ ਦੇਣ ਵਾਲਾ ਪਰਮਾਤਮਾ ਤਾਂ ਕੇਵਲ ਇੱਕ ਹੀ ਹੈ, ਇਸ ਲਈ ਉਸ ਨੂੰ ਸਿਮਰ ਤਾਂ ਜੋ ਤੇਰੇ ਕਾਰਜ ਰਾਸ ਹੋ ਜਾਣ। ਝੂਠੇ ਮਾਨ ਕਹਾਂ ਕਰੇ, ਜਗ ਸੁਪਨੇ ਜਿਉ ਜਾਣ, ਇਨਮੈ ਕਛ ਤੇਰੋ ਨਹੀਂ, ਨਾਨਕ ਕਹਿਓ ਬਖਾਨ। ਤੂੰ ਇਹਨਾਂ ਝੂਠੇ ਪਦਾਰਥਾਂ ਦਾ ਮਾਣ ਕਿਸ ਵਾਸਤੇ ਕਰਦਾ ਹੈ? ਇਸ ਜਗਤ ਨੂੰ ਤੂੰ ਸੁਪਨੇ ਦੀ ਨਿਆਈਂ ਝੂਠਾ ਜਾਣ। ਸਤਿਗੁਰੂ ਜੀ ਆਖਦੇ ਹਨ, ਅਸਾਂ ਤੈਨੂੰ ਵਿਚਾਰ ਕੇ ਕਿਹਾ ਹੈ, ਇਹਨਾਂ ਵਿੱਚੋਂ ਕੁਝ ਵੀ ਤੇਰਾ ਸਹਾਇਕ ਨਹੀਂ। ਗੁਰੂ ਕਲਗੀਧਰ ਪਾਤਸ਼ਾਹ ਜੀ ਵੀ ਲਿਖਦੇ ਹਨ, ਜਿਨ੍ਹਾਂ ਮਹਾਰਾਜਿਆਂ ਦੇ ਤਬੇਲਿਆਂ ਵਿੱਚ ਸੋਨੇ ਚਾਂਦੀ ਦੇ ਗਹਿਣਿਆਂ ਨਾਲ ਸ਼ਿੰਗਾਰੇ ਬੇਮਿਸਾਲ ਮਸਤ ਹਾਥੀ ਸਨ, ਕਿਲੇ ਸਨ, ਅਨੇਕਾਂ ਵਧੀਆ ਕਿਸਮ ਦੇ ਘੋੜੇ ਸਨ ਜੋ ਹਿਰਨਾਂ ਵਾਂਗ ਚੁੰਗੀਆਂ ਭਰਦੇ ਅਤੇ ਤੇਜ਼ ਦੌੜ ਵਿੱਚ ਹਵਾ ਦੇ ਵੇਗ ਨੂੰ ਵੀ ਮਾਤ ਪਾਉਂਦੇ ਸਨ। ਇੰਨੇ ਸ਼ਕਤੀਸ਼ਾਲੀ ਰਾਜੇ ਹੋ ਗਏ ਤਾਂ ਵੀ ਕੀ ਬਣ ਗਏ? ਉਹਨਾਂ ਦੀ ਦੁਨਿਆਵੀ ਸੋਭਾ ਅਤੇ ਸ਼ਕਤੀ ਕਿਸ ਕੰਮ?
ਅੰਤ ਨੂੰ ਸੰਸਾਰ ਤੋਂ ਨੰਗੇ ਪੈਰੀ ਹੀ ਚਾਲੇ ਪਾ ਗਏ। ਪਾਰੀ ਪੁਜਾਨ ਕੇ ਭੂਪ ਭਲੀ ਬਿਧ ਨਿਆਮਤ ਸੀਸ ਨ ਜਤ ਵਿਚਾਰੇ, ਏਤੇ ਭਏ ਤੋਂ ਕਹਾਂ ਪਏ ਭੂਪਤ, ਅੰਤ ਕੋ ਨਾਂਗੇ ਹੀ ਪਾਏ ਪਧਾਰੇ। ਗੁਰੂ ਕਲਗੀਧਰ ਪਾਤਸ਼ਾਹ ਜੀ ਹੁਸੈਨੀ ਦੀ ਯੁੱਧ ਦੀ ਵਾਰਤਾ ਦਾ ਬਚਿੱਤਰ ਨਾਟਕ ਵਿੱਚ ਇਸ ਤਰ੍ਹਾਂ ਲੇਖ ਲਿਖਦੇ ਹਨ। ਇਹਨਾਂ ਸੰਸਾਰੀ ਚੀਜ਼ਾਂ ਦਾ ਮਾਣ ਕਰਨਾ ਜਾਂ ਆਪਣੇ ਉੱਤੇ ਕਿਸੇ ਗੱਲ ਦਾ ਹੰਕਾਰ ਕਰਨਾ, ਇਨਸਾਨ ਕੋਲ ਕੁਝ ਨਹੀਂ ਹੈ। ਇਸ ਲਈ ਇਹਨਾਂ ਚੀਜ਼ਾਂ ਦਾ ਮਾਣ ਅਤੇ ਆਪਣੇ ਤੇ ਅਪਮਾਨ ਨਹੀਂ ਕਰਨਾ ਚਾਹੀਦਾ। ਜੋ ਵੀ ਇਸ ਤਰ੍ਹਾਂ ਕਰਦਾ ਹੈ, ਉਸ ਨੂੰ ਅੰਤ ਵਿੱਚ ਪਛਤਾਉਣਾ ਹੀ ਪੈਂਦਾ ਹੈ। ਮਾਣ ਕਰਨਾ ਹੈ ਤਾਂ ਗੁਰੂ ਦਾ ਕਰਨਾ ਹੈ। ਸਾਡੀ ਅੱਜ ਦੀ ਹੁਸੈਨੀ ਰਾਜੇ ਦੀ ਸਾਖੀ ਤੋਂ ਵੀ ਇਹੀ ਸਿੱਖ ਮਿਲਦੀ ਹੈ, ਜੋ ਕਿ ਆਪਣਾ ਬਲ ਅਤੇ ਮਨੁੱਖਾ ਜਨਮ ਦਾਤੇ ਕੋਲੋਂ ਪ੍ਰਾਪਤ ਕਰਕੇ ਝੂਠੇ ਮਨ ਵਿੱਚ ਵਸ ਗਿਆ ਅਤੇ ਕਿਸ ਤਰ੍ਹਾਂ ਉਸ ਦੀ ਹਾਰ ਹੋਈ। ਇੱਕ ਬੜੀ ਹੀ ਪਿਆਰੀ ਸਾਖੀ। ਸਾਖੀ ਸ਼ੁਰੂ ਕਰਨ ਤੋਂ ਪਹਿਲੇ ਆਪ ਜੀ ਅੱਗੇ ਬੇਨਤੀ ਹੈ, ਅਗਰ ਵੀਡੀਓ ਚੰਗੀ ਲੱਗੇ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ। ਜੋ ਚੈਨਲ ਤੇ ਨਵੇਂ ਹਨ, ਸਬਸਕ੍ਰਾਈਬ ਵੀ ਕਰ ਲੈਣਾ ਅਤੇ ਬੈਲ ਆਈਕਨ ਵੀ ਦਬਾ ਲੈਣਾ। ਆਪਣੇ ਵਿਚਾਰ ਕਮੈਂਟ ਵਿੱਚ ਜ਼ਰੂਰ ਸ਼ੇਅਰ ਕਰਨਾ ਅਤੇ ਕਮੈਂਟ ਵਿੱਚ ਵਾਹਿਗੁਰੂ ਜੀ ਜ਼ਰੂਰ ਲਿਖਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਜਾ ਦਿਲਾਵਰ ਖਾਨ ਨੇ ਜਦੋਂ ਵੇਖਿਆ ਕਿ ਉਸ ਦਾ ਪੁੱਤਰ ਮਾਰ ਖਾ ਕੇ ਗਿੱਦੜਾਂ ਵਾਂਗ ਨੱਸ ਆਇਆ ਹੈ ਅਤੇ ਕਿਸੇ ਪਹਾੜੀ ਰਾਜੇ ਨੇ ਉਸ ਦੀ ਸਹਾਇਤਾ ਵੀ ਨਹੀਂ ਕੀਤੀ, ਤਾਂ ਉਹ ਬੜਾ ਹੀ ਗਰਮ ਹੋਇਆ। ਉਸਨੇ ਆਪਣੇ ਵੱਡੇ ਸੂਰਮੇ ਹੁਸੈਨ ਖਾਨ ਨੂੰ ਸੱਦਿਆ। ਇਹ ਬੜਾ ਤਕੜਾ ਸੂਰਮਾ ਅਤੇ ਆਖੜ ਖਾਨ ਸੀ। ਇਸ ਨੇ ਸ਼੍ਰੀ ਅਨੰਦਪੁਰ ਸਾਹਿਬ ਆਉਣ ਤੋਂ ਪਹਿਲਾਂ ਨੂਰਪੁਰ ਦੇ ਰਾਜੇ ਨੂੰ ਵਸ ਕੀਤਾ ਅਤੇ ਡਡਵਾਲੀਏ ਰਾਜੇ ਨੂੰ ਵੀ ਜਿੱਤ ਲਿਆ ਅਤੇ ਹੋਰ ਪਹਾੜੀ ਰਾਜੇ ਨੂੰ ਜਿੱਤ ਕੇ ਅੱਗੇ ਵਧਦਾ ਗਿਆ। ਉਸ ਦੇ ਜ਼ੁਲਮਾਂ ਦਾ ਕਿੱਸਾ ਸਾਰੇ ਪਹਾੜ ਵਿੱਚ ਫੈਲ ਗਿਆ। ਸਾਰੇ ਪਹਾੜੀ ਰਾਜੇ ਇਸ ਨੂੰ ਪਹਿਲਾਂ ਹੀ ਨਜ਼ਰਾਨੇ ਲੈ ਕੇ ਮਿਲਣ ਲੱਗ ਪਏ। ਕਈ ਮਸੰਦਾਂ ਨੇ ਗੁਰੂ ਕਲਗੀਧਰ ਪਾਤਸ਼ਾਹ ਜੀ ਨੂੰ ਬੇਨਤੀ ਕੀਤੀ, ਹੁਸੈਨੀ ਬੜਾ ਤਾਕਤਵਰ ਹੋ ਚੁੱਕਾ ਹੈ, ਉਸ ਨੂੰ ਕੁਝ ਨਜ਼ਰਾਨਾ ਦੇ ਕੇ ਸੁਲਾਹ ਕਰ ਲੈਣੀ ਚਾਹੀਦੀ ਹੈ। ਸਤਿਗੁਰੂ ਜੀ ਨੇ ਕੜਕ ਕੇ ਕਿਹਾ, ਉਹ ਸਾਡੇ ਤੱਕ ਪਹੁੰਚ ਹੀ ਨਹੀਂ ਸਕੇਗਾ। ਉਸ ਨੂੰ ਆਪਣੀ ਤਾਕਤ ਦਾ ਝੂਠਾ ਮਾਣ ਹੈ। ਜਿਵੇਂ ਰੇਤ ਤੱਤੀ ਹੁੰਦੀ ਹੈ ਸੂਰਜ ਦੇ ਸੇਕ ਨਾਲ, ਪਰ ਉਹ ਸਮਝਦੀ ਹੈ ਕਿ ਇਹ ਸੇਕ ਮੇਰਾ ਹੈ ਅਤੇ ਕਿਸੇ ਦੇ ਪੈਰ ਸਾੜ ਸਕਦੀ ਹਾਂ। ਉਹ ਸੇਕ ਜਿੱਥੋਂ ਪ੍ਰਾਪਤ ਕਰਦੀ ਹੈ, ਉਸ ਨੂੰ ਭੁੱਲ ਜਾਂਦੀ ਹੈ। ਇਹੋ ਦਸ਼ਾ ਹੁਸੈਨੀ ਦੀ ਸੀ। ਬਲ ਅਤੇ ਮਨੁੱਖਾ ਜਨਮ ਦਾਤੇ ਕੋਲੋਂ ਪ੍ਰਾਪਤ ਕਰਕੇ ਝੂਠੇ ਮਨ ਵਿੱਚ ਵਸ ਗਿਆ ਸੀ। ਹੁਣ ਹੁਸੈਨੀ ਹਨੇਰੀ ਵਾਂਗ ਵਧਦਾ ਹੋਇਆ ਗੁਲੇਰ ਰਾਜ ਦੇ ਨੇੜੇ ਪਹੁੰਚ ਗਿਆ ਅਤੇ ਉਸ ਦੇ ਕੋਲੋਂ 10,000 ਮਾਮਲਾ ਮੰਗਿਆ ਅਤੇ ਕਿਹਾ, ਆਪਣੀ ਸਾਰੀ ਫੌਜ ਲੈ ਕੇ ਮੇਰੇ ਨਾਲ ਸ੍ਰੀ ਅਨੰਦਪੁਰ ਸਾਹਿਬ ਦੇ ਗੁਰੂ ਨੂੰ ਦਬਾਉਣ ਵਾਸਤੇ ਆਪਣੀ ਸਾਰੀ ਸ਼ਕਤੀ ਦੀ ਵਰਤੋਂ ਕਰ। ਹੁਸੈਨੀ ਦੇ ਐਸੇ ਹੁਕਮ ਸੁਣ ਅਣਖੀਲਾ ਰਾਜਾ ਗੋਪਾਲ ਚੰਦ ਤੜਫ ਉੱਠਿਆ। ਉਸਨੇ ਮਨ ਹੀ ਮਨ ਵਿੱਚ ਸਤਿਗੁਰੂ ਜੀ ਦੇ ਅੱਗੇ ਅਰਦਾਸ ਕੀਤੀ ਕਿ ਹੇ ਦਾਤਾ, ਜਿਹੜਾ ਪਰਮੇਸ਼ਵਰ ਦੇ ਘਰ ਦਾ ਵਿਰੋਧੀ ਹੈ, ਉਹ ਮੇਰਾ ਵੀ ਵੈਰੀ ਹੈ। ਹੇ ਸੱਚੇ ਪਾਤਸ਼ਾਹ, ਤੇਰੀ ਓਟ ਹੈ, ਤੇਰਾ ਹੀ ਆਸਰਾ ਹੈ।
ਕਿਰਪਾ ਕਰ ਮੈਨੂੰ ਬਲ ਬਖਸ਼, ਮੈਂ ਇਸ ਜ਼ਾਲਮ ਦਾ ਮੁਕਾਬਲਾ ਕਰ ਸਕਾਂ ਅਤੇ ਸ੍ਰੀ ਅਨੰਦਪੁਰ ਸਾਹਿਬ ਦੀ ਪਵਿੱਤਰ ਧਰਤੀ ਦੇ ਨੇੜੇ ਵੀ ਨਾ ਢੁੱਕਣ ਦੇਵਾਂ। ਦੂਸਰੇ ਪਾਸੇ ਹੁਸੈਨੀ ਮਾਮਲਾ ਉਡੀਕਦਾ ਰਿਹਾ ਅਤੇ ਉਸਦੇ ਆਦਮੀ ਨੇ ਆ ਕੇ ਦੱਸਿਆ ਕਿ ਉਧਰ ਤਾਂ ਲੜਾਈ ਦੀ ਪੂਰੀ ਤਿਆਰੀ ਹੋ ਰਹੀ ਹੈ। ਇਹ ਸੁਣ ਕੇ ਹੁਸੈਨੀ ਆਪੇ ਤੋਂ ਬਾਹਰ ਹੋ ਗਿਆ ਅਤੇ ਗੁਲੇਰ ਦੇ ਰਾਜੇ ਤੇ ਚੜ੍ਹਾਈ ਕਰ ਦਿੱਤੀ। ਕਈ ਹਿੰਦੂ ਰਾਜੇ ਵੀ ਉਸ ਨਾਲ ਮਿਲ ਗਏ। ਦੋਹਾਂ ਦਲਾਂ ਦੀ ਟੱਕਰ ਸ਼ੁਰੂ ਹੋ ਗਈ। ਹੁਸੈਨੀ ਅਤੇ ਉਸਦੇ ਆਦਮੀ ਬੜਾ ਅਭਿਮਾਨ ਨਾਲ ਅੱਗੇ ਵਧੇ, ਪਰ ਅੱਗੋਂ ਮੂੰਹ ਭੰਨ ਜਵਾਬ ਮਿਲਿਆ। ਹਨੇਰੇ ਤੋਂ ਪਹਿਲਾਂ ਹੀ ਹੁਸੈਨੀ ਦੀਆਂ ਫੌਜਾਂ ਪਿੱਛੇ ਹਟ ਗਈਆਂ। ਰਾਜਾ ਗੋਪਾਲ ਚੰਦ ਦੀਆਂ ਫੌਜਾਂ ਵੀ ਕਿਲ੍ਹੇ ਵਿੱਚ ਚਲੀਆਂ ਗਈਆਂ। ਬੜਾ ਹੀ ਨੁਕਸਾਨ ਤੁਰਕਾਂ ਦਾ ਹੋਇਆ। ਰਾਤ ਨੂੰ ਰਾਜਾ ਗੋਪਾਲ ਚੰਦ ਨੇ ਆਪਣੇ ਦਰਬਾਰੀਆਂ ਨੂੰ ਸੱਦ ਕੇ ਆਖਿਆ ਕਿ ਹੁਸੈਨੀ ਨਾਲ ਮੁਕਾਬਲਾ ਕਰਨਾ ਔਖਾ ਹੈ। ਬਹੁਤੇ ਪਹਾੜੀ ਰਾਜੇ ਈਨ ਮੰਨ ਕੇ ਉਸ ਨਾਲ ਮਿਲ ਗਏ ਹਨ। ਹੁਣ ਸਤਿਗੁਰੂ ਜੀ ਤੋਂ ਬਿਨਾਂ ਸਾਡਾ ਕੋਈ ਆਸਰਾ ਨਹੀਂ। ਉਹਨਾਂ ਵੱਲ ਰਾਤੋਂ ਰਾਤ ਆਦਮੀ ਭੇਜੇ ਜਾਣ ਅਤੇ ਦਿਨ ਚੜ੍ਹਦੇ ਨੂੰ ਮਦਦ ਮਿਲ ਜਾਵੇ। ਰਾਜੇ ਦੇ ਜਵਾਨ ਸਤਿਗੁਰੂ ਜੀ ਪਾਸ ਗਏ। ਉਹਨਾਂ ਪਹਿਲਾਂ ਨਮਸਕਾਰ ਕੀਤੀ ਅਤੇ ਚਰਨਾਂ ਤੇ ਮੱਥਾ ਟੇਕ ਕੇ ਅਰਜ਼ ਗੁਜ਼ਾਰੀ। ਇਹਨਾਂ ਦੀ ਬੇਨਤੀ ਸੁਣ ਕੇ ਦਾਤਾਰ ਜੀ ਬੋਲੇ, ਰਾਜਾ ਗੋਪਾਲ ਚੰਦ ਸੱਚਾ ਆਦਮੀ ਹੈ। ਧਰਮ ਦਾ ਪੱਖੀ ਹੋਣ ਕਰਕੇ ਅਸੀਂ ਇਸ ਦੀ ਜ਼ਰੂਰ ਮਦਦ ਕਰਾਂਗੇ। ਸਤਿਗੁਰੂ ਜੀ ਦੀ ਆਗਿਆ ਲੈ ਕੇ 500 ਸ਼ਸਤਰਧਾਰੀ ਘੋੜਸਵਾਰ ਤਿਆਰ ਹੋ ਗਏ। ਦਿਨ ਚੜ੍ਹੇ ਲੜਾਈ ਸ਼ੁਰੂ ਹੋ ਗਈ। ਕਿਲ੍ਹੇ ਵਿੱਚੋਂ ਨਿਕਲ ਕੇ ਜਵਾਨ ਇਸ ਤਰ੍ਹਾਂ ਦੁਸ਼ਮਣ ਤੇ ਕੁੱਦ ਕੇ ਪਏ ਜਿਵੇਂ ਭੁੱਖਾ ਸ਼ੇਰ ਪੈਂਦਾ ਹੈ। ਲੋਹੇ ਨਾਲ ਲੋਹਾ ਖੜਕਣ ਲੱਗਾ। ਗੋਪਾਲ ਚੰਦ ਦੀਆਂ ਫੌਜਾਂ ਨੂੰ ਸਤਿਗੁਰੂ ਜੀ ਤੇ ਮਾਣ ਸੀ ਅਤੇ ਤੁਰਕ ਹੁਸੈਨ ਨੂੰ ਆਪਣੀ ਸ਼ਕਤੀ, ਅਕਲ ਅਤੇ ਨੀਤੀ ਤੇ ਮਾਣ ਸੀ, ਪਰ ਉਸ ਦਾ ਝੂਠਾ ਮਾਣ ਛੇਤੀ ਹੀ ਟੁੱਟ ਗਿਆ। ਉਸ ਦਾ ਕਾਲ ਆ ਚੁੱਕਾ ਸੀ। ਆਖਰ ਲੜਦਾ ਲੜਦਾ ਤਲਵਾਰ ਦਾ ਫੱਟ ਕਰਕੇ ਧਰਤੀ ਤੇ ਡਿੱਗ ਪਿਆ ਅਤੇ ਡਿੱਗਦੇ ਸਾਰ ਹੀ ਉਸ ਦੇ ਪ੍ਰਾਣ ਨਿਕਲ ਗਏ। ਉਸ ਦੇ ਮਰਨ ਨਾਲ ਭੀਮ ਚੰਦ ਮੈਦਾਨ ਛੱਡ ਕੇ ਨੱਸ ਉੱਠਿਆ। ਰਾਜਾ ਗੋਪਾਲ ਚੰਦ ਦੀ ਫਤਿਹ ਹੋਈ। ਉਸਨੇ ਸਤਿਗੁਰੂ ਜੀ ਦੇ ਘਰ ਦਾ ਜਸ ਕੀਤਾ ਅਤੇ ਗੁਰੂ ਕਲਗੀਧਰ ਪਿਤਾ ਜੀ ਦਾ ਧੰਨਵਾਦ ਕਰਨ ਵਾਸਤੇ ਸ੍ਰੀ ਅਨੰਦਪੁਰ ਸਾਹਿਬ ਪੁੱਜ ਗਿਆ। ਇਸੇ ਲਈ ਕਹਿੰਦੇ ਹਨ, ਆਪਣੀ ਤਾਕਤ ਦਾ ਝੂਠਾ ਮਾਣ ਨਹੀਂ ਕਰਨਾ ਚਾਹੀਦਾ। ਮਾਣ ਕਰਨਾ ਹੈ ਤਾਂ ਪੂਰੇ ਗੁਰੂ ਦਾ। ਝੂਠੈ ਮਾਨ ਕਹਾਂ ਕਰੈ ਜਗ ਸੁਪਨੇ ਜਿਉ ਜਾਣ, ਇਨ ਮੈਂ ਕਛ ਤੇਰੋ ਨਹੀਂ ਨਾਨਕ ਕਹਿਓ ਬਖਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।